ਸਤ ਸ੍ਰੀ ਅਕਾਲ ਜੀ ਸਾਰਿਆਂ ਨੂੰ ਲੈ ਕੇ ਹਾਜ਼ਰ ਹਾਂ ਅੱਜ ਦੀ ਨਵੀਂ ਕਹਾਣੀ ਕਹਾਣੀ ਸੁਣਨਾ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰੋ ਜੀ ਕਹਾਣੀ ਹੈ ਪੂਰਨ ਭਗਤ ਲੋਕ ਕਹਾਣੀ ਗੱਲ ਮੱਧ ਕਾਲੀਨੀ ਸਮੇਂ ਦੀ ਹੈ ਉਦੋਂ 나ਥ ਜੋਗੀਆਂ ਦਾ ਜਨ ਸੁਧਾਰ ਦੇ ਜੀਵਨ ਤੇ ਬਹੁਤ ਵੱਡਾ ਪ੍ਰਭਾਵ ਸੀ ਪੱਛਮੀ ਪੰਜਾਬ ਦੇ ਸਿਆਲਕੋਟ ਦੇ ਇਲਾਕੇ ਤੇ ਰਾਜਾ ਸਲਵਾਨ ਰਾਜ ਕਰਦਾ ਸੀ ਸਿਆਲਕੋਟ ਉਸ ਦੀ ਰਾਜਧਾਨੀ ਸੀ ਸਲਵਾਨ ਇੱਕ ਆਸ਼ਿਕ ਮિજાਜ ਅਤੇ ਮौज-ਮਸਤੀ 'ਚ ਰਹਿਣ ਵਾਲਾ ਰਾਜਾ ਸੀ ਉਹਨੂੰ ਕਿਸੇ ਗੱਲ ਦੀ ਤੋਟਣੀ ਸੀ ਜੇ ਘਰ ਸੀ ਤਾਂ ਇੱਕ ਔਲਾਦ ਦੀ ਢਲਦੀ ਉਮਰੇ ਬੜੀਆਂ ਮੰਤਾ ਮੰਨਣ ਮਗਰੋਂ ਉਸ ਦੀ ਰਾਣੀ ਇਛਰਾਂ ਦੀ ਕੁਖੋਂ ਇੱਕ ਬੱਚਿਆ ਜਨਮ ਹੋਇਆ ਜਿਸ ਦਾ ਨਾਂ ਉਹਨਾਂ ਪੂਰਨ ਰੱਖਿਆ ਬਹਿਮੀ ਰਾਜੇ ਨੇ ਪੂਰਨ ਦਾ ਭੇਖ ਜਨਨ ਲਈ ਅਨੇ ਜੋ ਮੀ ਸੱਦਲੇ ਜੁਮੀਆਂ ਸਲਾ ਦਿੱਤੀ हे ਰਾਜਨਾ ਇਹ ਨਵ ਜਨਮਿਆ ਬੱਚਾ ਪੂਰੇ 12 ਬਰੇ ਆਪਣੇ ਮਾਪੇ ਦੇ ਮੱਥੇ ਨਾ ਲੱਗੇ ਨਹੀਂ ਤਾਂ ਰਾਜੇ ਅਤੇ ਉਸ ਦੇ ਪਰਿਵਾਰ ਤੇ ਦੁੱਖਾਂ ਦਾ ਕਹਿ ਟੁੱਟ ਪਵੇਗਾ ਨਜੂਮੀਆਂ ਦੀ ਸਲਾਹ ਮੰਨਦਿਆਂ ਮਮਤਾ ਵੀ ਹੋਣੇ ਸਲਵਾਨ ਨੇ ਕਿਲੀ ਦੇ ਬੋਟ ਜਿੰਨੇ ਪੂਰਨ ਨੂੰ ਪੂਰੇ 12 ਬਰੇ ਲਈ ਪੌਰੇ ਵਿੱਚ ਪਾਉਣ ਦਾ ਹੁਕਮ ਸੁਣਾ ਦਿੱਤਾ ਪੂਰਨ ਦੀ ਮਾਂ ਇਛਰਾਂ ਤੜਪਦੀ ਸੀ ਕਰ ਲਾਉਂਦੀ ਰਹੀ ਉਹਦੀਆਂ ਰੋ ਰੋ ਕੇ ਅੱਖਾਂ ਚੁੰਨੀਆਂ ਹੋ ਗਈਆਂ ਭਲਾ ਰਾਜੇ ਦੇ ਹੁਕਮ ਨੂੰ ਕੌਣ ਰਲ ਸਕਦਾ ਸੀ ਪੂਰਨ ਨੂੰ ਗੋਲੀਆਂ ਸਮੇਤ ਔਰੇ ਵਿੱਚ ਪਾ ਦਿੱਤਾ ਗਿਆ ਇਛਰਾਂ ਦੀ ਕਿਸੇ ਇੱਕ ਨਾ ਮੰਨੀ ਉਹ ਪੁੱਤਰ ਦੇ ਵਿਯੋਗ ਵਿੱਚ ਹੰਝੂ ਘੇਰਦੀ ਰਹੀ ਤੇ ਉਹਦੀ ਜ਼ਿੰਦਗੀ ਵਿੱਚ ਸੁਨਸਾਨ ਵਰਤ ਗਈ। ਸਲਵਾਨ ਦੀ ਉਮਰ ਢਲ ਰਹੀ ਸੀ। ਇਸੇ ਢਲਦੀ ਉਮਰੇ ਉਹਨੇ ਆਪਣੀ ਐਸ਼ ਪ੍ਰਤੀ ਲਈ ਨਵਜੋਗਨ ਮੁਟਿਆਰ ਲੂਣਾ ਨੂੰ ਆਪਣੀ ਦੂਜੀ ਰਾਣੀ ਬਣਾ ਲਿਆ। ਇਛਰਾ ਲਈ ਉਹਦੇ ਅੰਦਰ ਹੋਰ ਕੋਈ ਕشش ਨਹੀਂ ਸੀ ਰਹੀ। ਇਛਰਾ ਆਪਣੇ ਪੁੱਤ ਦੇ ਵਿਛੋੜੇ ਦੇ ਸਾਲ ਨੂੰ ਆਪਣੇ ਸੀਨੇ ਨਾਲ ਲਾ ਕੇ ਸੁਨ ਹੋ ਗਈ। ਉਧਰ ਪੂਰਨ ਆਪਣੇ ਮਾਪੇ ਦੇ ਮੋਹ ਮਮਤਾ ਤੋਂ ਸਖਣਾ ਹੌਲੀ-ਹੌਲੀ ਜ਼ਿੰਦਗੀ ਦੀ ਪੌੜੀ ਤੇ ਚੜਨ ਲੱਗਾ। ਸਮਾਂ ਆਪਣੀ ਤੋਰੇ ਤੋਂ ਰਿਹਾ ਸੀ। ਪੂਰੇ ਬਾਰਾਂ ਮਹੀਨੇ ਬੀਤਿਤ ਹੋ ਗਏ ਪੂਰਨਪੂਰਿਓ ਬਾਹਰ ਆਇਆ ਰੂਪ ਦੀ ਸাকার ਮੂਰਤ ਇੱਕ ਅਨੋਖੀ ਚਮਕ ਉਹਦੇ ਚਿਹਰੇ ਤੇ ਝਲਕਾ ਮਾਰ ਰਹੀ ਸੀ ਜੋਗ ਸਾਧਨਾ ਦਾ ਸੋਧਿਆ ਹੋਇਆ ਪੂਰਨ ਸਲਵਾਨ ਦੇ ਦਰਬਾਰ ਵਿੱਚ ਆਪਣੇ ਪਿਤਾ ਦੇ ਹਸਨ ਮੁਖ ਹੋਇਆ ਮਮਤਾ ਗੋਹੜੇ ਰਾਜੇ ਨੇ ਪਹਿਲਾਂ ਮਾਮਾ ਨੂੰ ਜਾ ਕੇ ਮਿਲਣ ਦਾ ਹੁਕਮ ਸੁਣਾ ਦਿੱਤਾ ਗੋਲੀਆਂਪੁਰ ਨੂੰ ਇਛਰਾਂ ਦੇ ਮਹਿਲੀ ਲੈ ਆਈਆਂ ਹੋਰ ਨੂੰ ਵੇਖਦੇ ਸਾਰੇ ਇਛਾ ਦੀਆਂ ਅੱਖਾਂ 'ਚੋਂ ਮਮਤਾ ਦੇ ਅਤਰੂ ਬਹਿਤਰੇ ਪੂਰਨੇ ਮਾਂ ਦੇ ਚਰਨ ਛੂਏ ਮਾਂ ਦਾ ਚਾਅ ਚੱਲਿਆ ਨਹੀਂ ਸੀ ਜਾਂਦਾ ਉਹ ਪੂਰਨ ਦੇ ਬਣ ਬਣ ਪੈੰਦੇ ਰੂਪ ਤੇ ਬਲਹਾਰੇ ਜਾ ਰਹੀ ਸੀ ਉੱਤ ਪੂਰਨਾ ਅਪਾਰਜ ਦੇ ਗੱਲਾਂ ਫੇਰ ਕਰਾਂਗੇ ਪਹਿਲਾਂ ਆਪਣੀ ਦੂਜੀ ਮਾਂ ਲੂਣਾ ਨੂੰ ਮਿਲਣਾ ਆਖ ਰਣੀ ਇਛਾ ਨੇ ਪੂਰਨ ਨੂੰ ਲੂਣਾ ਵੱਲ ਤੋਰ ਦਿੱਤਾ ਸ਼ਾਹੀ ਮਹਿਲਾਂ 'ਚ ਪਹਿਲਾਂ ਮਹਿਲ ਮਤਰੀ ਮਾਂ ਲੂਣਾ ਦਾ ਸੀ ਲੂਣਾ ਤੇ ਕਹਿਰਾਂ ਦਾ ਰੁਟੜਿਆ ਹੋਇਆ ਸੀ ਜਦੋਂ ਦੀ ਉਹ ਇਸ ਮਹਿਲ ਵਿੱਚ ਆਈ ਸੀ ਉਸਨੇ ਸਲਵਾਰ ਤੋਂ ਬਿਨਾਂ ਕਿਸੇ ਮਰਦ ਦਾ ਮੂੰਹ ਨਹੀਂ ਸੀ ਦੇਖਿਆ ਉਹਦੀ ਦੇਖਭਾਲ ਲਈ ਗੋਲੀਆਂ ਸਨਾਂ ਮਰਦ ਜਾਤ ਨੂੰ ਮਹਿਲਾਂ ਵਿੱਚ ਆਉਣ ਦੀ ਮਨਾਹੀ ਸੀ ਲੂਣਾ ਢਲਦੀ ਉਮਰ ਦੇ ਸਲਵਾਰ ਤੋਂ ਕੁਝ ਨਹੀਂ ਸੀ ਰੂਪਵਾਨਪੁਰ ਨੂੰ ਵੇਖਦੇ ਸਾਰੀ ਉਹ ਆਪਣੀ ਸੁੱਧ ਬੁੱਧ ਗਵਾ ਬਠੀ ਸਾਰੇ ਸਿਸ਼ਟਾਚਾਰ ਅਤੇ ਨੈਤਿਕ ਕਦਰਾਂ ਕੀਮਤਾਂ ਛੱਡ ਕੇ ਉਹਨੇ ਪੂਰ ਨਾਲ ਅਨੇਕਾਂ ਯਤਨ ਕੀਤੇ ਤਰਲੇ ਲਈ ਅਤੇ ਜਵਾਨੀ ਦੇ ਵਾਸਤੇ ਪਾਏ ਲੂਣਾ ਦੇ ਬੋਲਾਂ ਚ ਤਰਲਾ ਸੀ ਤੇ ਉਹ ਭਾਵਾਂ ਦੇ ਬਹਿਣ ਵਿੱਚ ਬਹਿਤਰੀ ਤੇ ਉਹਨੇ ਪੂਰਨ ਨੂੰ ਕਲਾਵੇ ਚ ਭਰ ਕੇ ਆਪਣੀ ਸੇਜ ਤੇ ਸੁਟ ਲਿਆ ਪਰੰਤੂ ਪੂਰਨੇ ਇਕਦਮ ਆਪਣੇ ਆਪ ਨੂੰ ਉਸ ਪਾਸੋਂ ਛੁਡਾ ਲਿਆ ਤੇ ਸਹਿਜ ਨਾ ਬੋਲਿਆ ਮਾਤਾ ਹੋਸ਼ ਕਰ ਮੈਂ ਇਹ ਰਿਸ਼ਤਾ ਤੇਰੇ ਨਾਲ ਕਿਵੇਂ ਜੋੜ ਲਵਾਂ ਮੇਰੇ ਬਾਪ ਨੇ ਤੈਨੂੰ ਪਰਣਾ ਕੇ ਲਿਆਂਦਾ ਤੂੰ ਤਾਂ ਮੇਰੀ ਸਗੀ ਮਾਂ ਦੇ ਸਮਾਨ ਹੈ ਭਲਾ ਮੈਂ ਤੇਰੀ ਮਾਂ ਇਧਰ ਲੱਗਦੀਆਂ ਜਲਮਾਂ ਨਾ ਮੈਂ ਤੈਨੂੰ ਜਨਮ ਦਿੱਤਾ ਨਾ ਹੀ ਆਪਣਾ ਸੀ ਚੰਗਾਇਆ ਮੇਰਾ ਪਤੀ ਮੇਰੇ ਬਾਪ ਦੇ ਹਾਨ ਦਾ ਏ ਸਾਡਾ ਜੋੜ ਨਹੀਂ ਜੁੜਦਾ ਮੇਰਾ ਜੋੜ ਤਾਂ ਤੇਰੇ ਨਾਲ ਜੁੜਦਾ ਹੈ ਪੂਰਨ ਆਪਣੀ ਜਵਾਨੀ ਦਾ ਮਾਰਕ ਮੈਂ ਸਾਰੀ ਜ਼ਿੰਦਗੀ ਤੇਰਾ ਹਸਾਨ ਨਹੀਂ ਭੁੱਲਾਂਗੀ ਤੇ ਤੇਰੀ ਗੋਲੀ ਬਣ ਕੇ ਰਹਾਗੀ ਲੂਣਾਪੂਰਨ ਅੱਗੇ ਵਿਸ਼ਵ ਵਿੱਚ ਜਾ ਰਹੀ ਸੀ ਪ੍ਰੰਤੂ ਪੂਰਨਤੇ ਉਹਦੀ ਭਗਤੀ ਜਵਾਨੀ ਅਤੇ ਤਰਲਿਆਂ ਦਾ ਕੋਈ ਅਸਰ ਨਹੀਂ ਸੀ ਹੋ ਰਿਹਾ ਉਹ ਢੋਲ ਘਲੋਤਾ ਆਪਣੇ ਧਰਮ ਤੇ ਪਹਿਰਾ ਦਿੰਦਾ ਸੋਚਾਂ 'ਚ ਡੁੱਬਿਆ ਸੋਚ ਰਿਹਾ ਸੀ ਮਤੇ ਉਸ ਪਾਸੋਂ ਕੋਈ ਅਵਗਿਆਨਾ ਹੋ ਜਾਵੇ ਆਖਰ ਉਸਨੇ ਆਪਣੇ ਮਨ ਨਾਲ ਨਿਣ ਲਿਆ ਤੇ ਲੂਣਾ ਤੋਂ ਅੱਖ ਬਚਾ ਕੇ ਫੁਰਤੀ ਨਾਲ ਉਹਦੇ ਮਹਿਲਾਂ ਤੋਂ ਬਾਹਰ ਨਿਕਲ ਆਇਆ ਲੂਣਾ ਨੂੰ ਰੋਸੀ ਉਰ ਨੇ ਉਹਦੀ ਕਾਮਨਾ ਪੂਰੀ ਨਹੀਂ ਸੀ ਕੀਤੀ ਤੇ ਉਹ ਹੁਣ ਉਸ ਪਾਸੋਂ ਆਪਣੀ ਹੀਠੀ ਦਾ ਬਦਲ ਲੈਣ ਲਈ 나ਗਣ ਦਾ ਰੋਖਤਾਰੀ ਬੈਠੀ ਸੀ ਹਨੇਰਾ ਪਸਾਰਿਆ ਸੀ ਜਦੋਂ ਰਾਜਾ ਸਲਮਾਨ ਆਪਣੇ ਰਾਜ ਦੇ ਦਰਬਾਰ ਦੇ ਕੰਮ ਕਾਜਾਂ ਤੋਂ ਵਿਹਲਾ ਹੋ ਕੇ ਆਪਣੀ ਰਾਣੀ ਲੂਨਾ ਦੇ ਮਹਿਲ ਚ ਪੁੱਜਾ ਉਸ ਹੈਰਾਨ ਹੋ ਕੇ ਵੇਖਿਆ ਕਿਦਰੇ ਵੀ ਦੀਵਾਵਤੀ ਨਹੀਂ ਸਾਰੇ ਸ਼ਮਾਦਾਨ ਗੁੱਲ ਹੋਏ ਪਏ ਸਨ ਤੇ ਰਾਣੀ ਨਿਤ ਵਾਂਗ ਉਹਦੇ ਸਵਾਗਤ ਲਈ ਮਹਿਲ ਦੀਆਂ ਬਰੂਹਾਂ ਤੇ ਆਪਨੀ ਸੀ ਆਈ ਉਹ ਰਾਣੀ ਦੇ ਕਮਰੇ ਵੱਲ ਔਲਿਆ ਉਸ ਵੇਖਿਆ ਉਹ ਤਾਂ ਖਣ ਪੱਟੀ ਲਈ ਪਈ ਐ ਉਸ ਦਾ ਹਾਰ ਸ਼ਿੰਗਾਰ ਇੱਧਰ ਉੱਧਰ ਖਿੰਡਿਆ ਪਿਆ ਮਿਰਗੇ ਲਡੋ ਰਾਨੀਏ ਦੱਸ ਖਾਂ ਮੇਰੇ ਪਾਸੋਂ ਕਿਹੜੀ ਇਕਨਾਮੀ ਹੋ ਗਈ ਹੈ ਜਿਸ ਬਦਲੇ ਸੋਨਿਆ ਨੇ ਮੂੰਹ ਸਜਾਏ ਹੋਏ ਨੇ ਆਖਦਿਆਂ ਸਲਵਾਨੇ ਲੂਣਾ ਨੂੰ ਬਿਠਾ ਲਿਆ ਉਹਨੇ ਵੇਖਿਆ ਉਹਦੀਆਂ ਅੱਖਾਂ ਵਿੱਚੋਂ ਟ੍ਰਿਪ ਟ੍ਰਿਪ ਹੰਝੂ ਵਹਿ ਰਹੇ ਸਨ ਉਹਨੇ ਪਿਆਰ ਭਰਿਆ ਹੱਥ ਫੇਰਿਆ ਤੇ ਉਹ ਸਹਜ ਅਵਸਥਾ ਵਿੱਚ ਆ ਗਈ ਤੇ ਹਟਕੋਰੇ ਭਰਦਿਆਂ ਰਾਜੇ ਨੂੰ ਮੁਖਾਤਿਬ ਹੋਈ ਰਾਜਨ ਛੋਟਾ ਮੂੰਹ ਪਰ ਗੱਲ ਬਹੁਤ ਵੱਡੀ ਹੈ ਛੇ ਤੁਹਾਡੇ ਮਨਾਂ ਲੱਗੇ ਮੈਂ ਤਾਂ ਸੋਚ ਵੀ ਨਹੀਂ ਸੀ ਸਕਦੀ ਮੇਰੇ ਤੇ ਐਡਾ ਕਹਿਰ ਆਪਰੇਗਾ ਵੜਾ ਕੋਈ ਪੁੱਤ ਆਪਣੀ ਮਾਂ ਦੇ ਸਤ ਨੂੰ ਭੰਗ ਕਰਨ ਵਾਲੇ ਸੋਚ ਸਕਦਾ ਹੈ ਰਾਜਾ ਅੱਜ ਮਿਲ ਲਾਇ ਪੁਰਨੇ ਮੇਰੀ ਇੱਜ਼ਤ ਲੁਟਣ ਦੀ ਪੂਰੀ ਕੋਸ਼ਿਸ਼ ਕੀਤੀ ਹੈ ਪਰ ਮੈਂ ਮਸੀ ਉਹਦੇ ਚੁੰਗਲ ਚੋਂ ਬਚ ਕੇ ਨਿਕਲ ਸਕੀ ਆ ਹੁਣ ਦੇ ਸਾਰੇ ਸਲਮਾਨ ਸਿਰ ਤੋਂ ਪੈਰਾਂ ਤੱਕ ਗੁੱਸੇ ਨਾਲ ਕੰਬ ਉੱਠਿਆ ਪੂਰਨ ਦੀ ਇਹ ਜੁਰਤ ਮੈਂ ਉਹਦੇ ਸੀਰਮੇ ਪੀ ਜਾਵਾਂਗਾ ਉਹਨੂੰ ਅਜਹੀ ਸਜ਼ਾ ਦੇਵਾਂਗਾ ਜਿਸ ਨੂੰ ਸਾਰੀ ਦੁਨੀਆ ਯਾਦ ਰੱਖੇਗੀ ਪੈੜਾ ਸਲਵਾਨ ਕੀ ਜਾਣੇ ਲੂਣਾ ਨੇ ਤਾਂ ਪੂਰਨ ਤੇ ਤੁਮਤ ਲਾਉਣ ਖਾਤਰ ਤ੍ਰਿਆ 73 ਦੀ ਚਾਲ ਚੱਲੀ ਸੀ ਅਗਲੀ ਭਲਕਾ ਸਲਵਾਨ ਨੇ ਭਰੇ ਦਰਬਾਰ ਵਿੱਚ ਪੂਰਨ ਨੂੰ ਤਲਬ ਕਰ ਲਿਆ ਤੇ ਉਸ ਉੱਤੇ ਆਪਣੀ ਮਾ ਵਰਗੀ ਲੂਣਾ ਤੇ ਮੈਲੀਆਂ ਨਜ਼ਰਾਂ ਨਾਲ ਦੇਖਣ ਦਾ ਦੋਸ਼ ਲਾਉਂਦਿਆਂ ਉਹਨੂੰ ਕਤਲ ਕਰਨ ਦਾ ਹੁਕਮ ਸਦਰ ਕਰ ਦਿੱਤਾ ਬੇਗਨਾਪੂਰ ਦੀ ਕਿਸੇ ਇੱਕ ਨਾ ਸੁਣੀ ਜਲਾਦ ਪੁਰ ਨੂੰ ਕਤਲ ਕਰਨ ਲਈ ਲੈ ਤੁਰੇ ਰਾਣੀ ਇਛਣਾ ਦਾ ਰੋਣਾ ਟੱਲਿਆ ਨਹੀਂ ਸੀ ਜਾਂਦਾ ਸ਼ਹਿਰ ਦੀ ਜਨਤਾ ਮੂਹਕ ਖਲੋਤੀ ਜਾਂਦੇ ਪੋਰ ਨੂੰ ਵੇਖਦੀ ਰਹੀ ਰਾਜੇ ਦਾ ਤਪ ਤੇਜ ਹੀ ਇੰਨਾ ਸੀ ਕਿ ਕਿਸੇ ਹਾ ਦਾ ਨਾਰਾ ਮਾਰਦੀ ਜ਼ਰੂਰਤ ਵੀ ਨਾ ਕੀਤੀ ਜਲਾਦਪੁਰ ਦੀ ਮਸੀਮੀਅਤ ਤੋਂ ਜਾਣੂ ਹੁੰਦੇ ਹੋਏ ਵੀ ਰਾਜੇ ਦਾ ਹੁਕਮ ਕਿਵੇਂ ਮੋੜਦੇ ਜੰਗਲ 'ਚ ਜਾ ਕੇ ਉਹ ਉਸ ਨੂੰ ਵੱਡ-ਵੱਡ ਕੇ ਇੱਕ ਬਰਾਨ ਖੂਹ 'ਤੇ ੱੱਕਾ ਦੇ ਆਏ ਤੇ ਰਾਜੇ ਨੂੰ ਆਖ ਦਿੱਤਾ ਕਿ ਉਹ ਉਹਨੂੰ ਮਾਰਮਕਾ ਆਏ ਹਨ ਕੁਦਰਤ ਦੀ ਕਰਨੀ ਵੇਖੋ ਕੁਝ ਸਮੇਂ ਮਗਰੋਂ ਜੋਗੀਆਂ ਦਾ ਇੱਕ ਟੋਲਾ ਉਸੇ ਖੂਹ 'ਤੇ ਆਣ ਤਰਿਆ ਜਿਸ ਵਿੱਚ ਪੂਰਨ ਵੱਡਿਆ ਟੁੱਕਿਆ ਪਿਆ ਸੀ ਇੱਕ ਜੋਗੀ ਨੇ ਪਾਣੀ ਭਰ ਲਈ ਜਦੋਂ ਖੂਹ ਵਿੱਚ ਡੋਲ ਫਰਾਇਆ ਉਸ ਨੂੰ ਕਿਸੇ ਪੁਰਸ਼ ਦੇ ਕਰਾਉਣ ਦੀ ਆਵਾਜ਼ ਸੁਣਾਈ ਦਿੱਤੀ ਉਹਨੇ ਜੋਗੀਆਂ ਕੋਲ ਆ ਕੇ ਗੱਲ ਕੀਤੀ ਉਨਾ ਪੂਰਨ ਨੂੰ ਖੂਬ ਚੋਕ ਕੱਢ ਲਿਆ ਅਤੇ ਉਸ ਨੂੰ ਉਸੇ ਵੇਲੇ ਆਪਣੇ ਗੁਰੂ ਗੁਰਖਨਾਥ ਦੇ ਢਿੱਲੇ ਤੇ ਲੈ ਆਏ ਗੁਰਖ ਦੀ ਤਿਮਾਰਦਾਰੀ ਸਨੇਹ ਅਤੇ ਮਰਬੱਤ ਦੇ ਥਾਪੜੇ ਨੇ ਉਸ ਨੂੰ ਕੁਝ ਦਿਨਾਂ ਵਿੱਚ ਹੀ ਨੌ ਵਰਨਾਉ ਕਰ ਦਿੱਤਾ ਗੁਰਖਨਾਥ ਦੀ ਕਲਸ਼ਮੀ ਸ਼ਖੀਅਤ ਨੇ ਪੂਰਨ ਨੂੰ ਅਜਿਹਾ ਕਿ ਲਿਆ ਉਹਨੇ ਆਪਣੇ ਆਪ ਨੂੰ ਗੁਰਖ ਦੇ ਚਰਨਾਂ 'ਚ ਅਰਪਣ ਕਰ ਦਿੱਤਾ ਤੇ ਜੋਗ ਸਾਧਨਾ ਵਿੱਚ ਜੁਟ ਗਿਆ ਤਿਆਗ ਦੀ ਮੂਰਤ ਬਣੇ ਪੂਰਨ ਨੇ ਇੱਕ ਦਿਨਾਂ ਗੋਰਖਾਸੋਂ ਦੀਖਿਆ ਲਈ ਬੇਨਤੀ ਕੀਤੀ ਗੋਰਖਤ ਰੁੱਠਿਆ ਉਹਨੇ ਪੂਰਨ ਦੇ ਕੰਨਾਂ 'ਚ ਮੁੰਦਰਾ ਪਵਾ ਕੇ ਜੋਗੀ ਬਣਾ ਦਿੱਤਾ ਜੋਗੀ ਬਣਿਆ ਪੂਰਨ ਪਹਿਲੇ ਦਿਨਾਂ ਗਲ 'ਚ ਬਗਲੀ ਪਾ ਕੇ ਭਿਖਿਆ ਮੰਗਣ ਲਈ ਰਾਣੀ ਸੁਨਦਰਾ ਦੇ ਮੈਲੀ ਗਿਆ ਗੋਲੀਆਂ ਪਾਸੋਂ ਜੋਗੀ ਦਾ ਰੂਪ ਚੱਲਿਆ ਨਾ ਗਿਆ ਉਹਨਾਂ ਰਾਣੀ ਸੁਨਦਰਾ ਨੂੰ ਆਪ ਜਾ ਕੇ ਖੈਰ ਪਾਉਣ ਲਈ ਆਖਿਆ ਰਾਣੀ ਹੀਰੇ ਮੋਤੀਆਂ ਦਾ ਥਾਲ ਪਰਖੇ ਲੈ ਆਈ ਤੇ ਪੂਰਨ ਦੀ ਬਗਲੀ 'ਚ ਉਲੱਦ ਦਿੱਤਾ ਪੂਰਨ ਨੀਮੀ ਪਾਈ ਖਲੋਤਾ ਰਿਹਾ ਤੇ ਰਾਣੀ ਵਾਲਾ ਅੱਖ ਭਰ ਕੇ ਨਾ ਦੇਖਿਆ ਹੀਰੇ ਮੋਤੀ ਭਲਾ ਜੋਗੀਆਂ ਦੇ ਕਿਸੇ ਕਮਸਨ ਗੋਰਖਨੇਪੁਰ ਨੂੰ ਹੀਰੇ ਮੋਤੀਆਂ ਸਮੇਤ ਬਾਸ ਵੇਚ ਕੇ ਆਖਿਆ ਰਾਣੀ ਨੂੰ ਆਖ ਸਾਨੂੰ ਤੇ ਪੱਕੀ ਰੋਟੀ ਚਾਹੀਦੀ ਹੈ ਹੀਰੇ ਮੋਤੀ ਨਹੀਂ ਪੂਰਨ ਉਸੇ ਪੈਰੀ ਬਾਸ ਮੋੜਾਇਆ ਤੇ ਰਾਣੀ ਸੁਨਦਰਾ ਦੇ ਮਹਿਲੀ ਜਾ ਅਲਖ ਜਗਾਈ ਰਾਣੀ ਸੁਨਦਰਾ ਜਿਹੜੀ ਆਪ ਹੁਸਨ ਦੀ ਸਾਕਾਰ ਮੂਰਤੀ ਸੀ ਪੂਰਨ ਤੇ ਫਿਦਾ ਹੋ ਗਈ ਉਨੇ ਆਪਣੀ ਨਿਗਰਾਨੀ ਵਿੱਚ 36 ਪ੍ਰਕਾਰ ਦੇ ਭੋਜਨ ਤਿਆਰ ਕਰਵਾਏ। ਨੰਗੇ ਪਹਿਰੀ ਗੁਰਖ ਦੇ ਢਿੱਲੇ ਤੇ ਪੁੱਜ ਗਈ। ਤੇ ਗੁਰਖ ਦੇ ਚਰਨਾ ਚ ਸੀਸ ਨਿਵਾ ਦਿੱਤਾ। ਪਿਆਰ ਤੇ ਸ਼ਰਦਾ ਵਿੱਚ ਬਣਾਏ ਭੋਜਨ ਨੂੰ ਛੱਕੇ। ਗੁਰਖ ਤਰੁੱਠ ਪਿਆ। ਰਾਣੀ ਮੰਗ ਜੋ ਮੰਗਣਾ ਹੈ ਤੇਰੀ ਹਰ ਮਰਜ਼ੀ ਪੂਰੀ ਹੋਵੇਗੀ। ਕਿਸੇ ਚੀਜ਼ ਦੀ ਲੋੜ ਨਹੀਂ ਨਾਤ ਜੀ। ਸੁੰਦਰਾ ਨੇ ਦੋਵੇਂ ਹੱਥ ਜੋੜ ਕੇ ਆਖਿਆ। ਅਜੇ ਵੀ ਮੰਗ ਲੈ। ਗੋਰਖ ਮੁਰ ਬੋਲਿਆ। ਨਾਥ ਜੀ ਤੁਹਾਡਾ ਅਸ਼ੀਰਵਾਦ ਹੀ ਬਹੁਤ ਹੈ। ਸੁੰਦਰਾ ਭਾਵਕ ਹੋਈ ਆਖਰੀ ਸੀ। ਤੀਜਾ ਬਚਨ ਹੈ ਮੰਗਲਾ ਰਾਣੀਏ ਸੁੰਦਰਾ ਲਈ ਇਹੋ ਜੋਗ ਅਫਸਰ ਸੀ। ਉਹਨੇ ਹੱਥ ਜੋੜ ਕੇ ਅਰਜ ਗੁਜ਼ਾਰੀ। ਮੇਰੇ ਨਾਥ ਜੇ ਤਰੁੱਠੇ ਹੋ ਕੀ ਹੋ ਤਾਂ ਮੈਨੂੰ ਪੂਰਨ ਦੇ ਦੇਵੋ। ਗੁਰੂਖ ਨਾਥ ਨੇ ਪੂਰਨ ਨੂੰ ਰਾਣੀ ਸੁੰਦਰਾ ਨਾਲ ਜਾਣ ਦਾ ਇਸ਼ਾਰਾ ਕਰ ਦਿੱਤਾ। ਨਾਥ ਦਾ ਹੁਕਮ ਮੰਨ ਕੇ ਪੂਰਨ ਸੁੰਦਰਾ ਨਾਲ ਉਹਦੇ ਮੈਲਾ ਨੂੰ ਤੁਰ ਪਿਆ। ਰਾਣੀ ਨੇ ਉਹਦੀਆਂ ਸ਼ਾਇਆਾਂ ਖਾਤਰ ਕੀਤੀਆਂ ਪਰੰਤੂ ਪੁਰਨੂ ਰਾਣੀ ਸੁੰਦਰਾ ਦਾ ਹੁਸਨ ਚੋਲ ਤੇ ਨਖਰੇ ਪਰਮਾ ਨਾ ਸਕੇ ਉਹ ਢੋਲਸ ਮੱਦੀ ਲਈ ਬਠਾ ਰਿਆ ਅਗਲੀ ਸਵੇਰ ਪੁਰਨੇ ਬਾਹਰ ਜੰਗਲ ਵਿੱਚ ਜਾ ਕੇ ਜੰਗਲ ਪਾਣੀ ਜਾਣ ਦੀ ਚਾਹਨਾ ਪ੍ਰਗਟਾਈ ਰਾਣੀ ਨੇ ਗੋਲੀਆਂ ਉਹਦੇ ਨਾਲ ਤੋਰ ਦਿੱਤੀਆਂ ਤੇ ਆਪ ਮਹਿਲਾ ਤੇ ਖੜ ਕੇ ਜਾਂਦੇ ਪੁਰਨੂ ਵੇਖਣ ਲੱਗੀ ਦਰਖਤਾਂ ਦੇ ਝੋੰਡੋਲੇ ਜਾ ਕੇ ਪੁਰਨੇ ਅਜਿਹੀ ਚਿਕਨੀ ਦਿੱਤੀ ਕਿ ਉਹ ਗੋਲੀਆਂ ਦੀਆਂ ਅੱਖਾਂ ਤੋਂ ਦੂਰ ਹੋ ਗਿਆ ਪੂਰਨ ਦੇ ਪ੍ਰੇਮਚੇ دیਵਾਨੀ ਹੋਈ ਸੁੰਦਰਾ ਉਹਦਾ ਓਲੇ ਹੋਣਾ ਬਰਦਾਸ਼ਤ ਨਾ ਕਰ ਸਕੀ ਗੋਲੀਆਂ ਵਸਪਾਤ ਰਹੀਆਂ ਸਨ ਇਕੱਲੀਆਂ ਸੁੰਦਰਾ ਨੇ ਵੇਖਦੇ-ਵੇਖਦੇ ਮਹਿਲ ਤੋਂ ਛਾਲ ਮਾਰ ਦਿੱਤੀ ਤੇ ਆਪਣੀ ਜਾਨ ਗਵਾ ਲਈ ਪੂਰਨ ਜੋਗੀ ਬਣਿਆ ਜੋਗ ਦਾ ਚਾਨਣ ਬਣਦਾ ਵਕ-ਵਕ ਥਾਵਾਂ ਤੇ ਘੁੰਮਦਾ ਰਿਹਾ ਸਲਮਾਨ ਨੇ ਤਾਂ ਆਪਣੇ ਵੱਲੋਂ ਪੂਰਨ ਨੂੰ ਬਰਬਾਦ ਕੀਤਾ ਸੀ ਰਾਣੀ ਸ਼ਰਨ ਆਪਣੇ ਪੁੱਤ ਦੇ ਵਿਜੋਗ ਵਿੱਚ ਉੰਜ ਹੀ ਅੰਨੀ ਹੋ ਗਈ ਸੀ ਇਹ ਲੋਣਾ ਦੀ ਕੁੱਖ ਅਜੇ ਤੀਕਾ ਹਰੀ ਨਹੀਂ ਸੀ ਹੋਈ ਸਲਵਾਨ ਨੂੰ ਇਸ ਗੱਲ ਦਾ ਫਿਕਰ ਸੀ ਕਿ ਉਹਦੇ ਰਾਜ ਦਾ ਵਾਰਸ ਕੋਈ ਨਹੀਂ ਸੀ ਘੁੰਦਾ ਘੁੰਦਾ ਪੂਰਨਾ ਪੂਰੇ 12 ਬਰੇ ਮਗਰੋਂ ਜੋਗੀ ਦੇ ਪੇਸ ਵਿੱਚ ਆਪਣੇ ਸ਼ਹਿਰ ਸਿਆਲਕੋਟ ਪੁੱਜਾ ਚਿਹਰੋਂ ਬਾਹਰ ਉਜੜੇ ਹੋਏ ਬਾਗ ਵਿੱਚ ਉਹਨੇ ਧੂਣਾ ਤਾਪ ਦਿੱਤਾ ਤੇ ਸਮਾਧੀ ਚ ਲੀਨ ਹੋ ਗਿਆ ਪਲਾਂਛਣਾ ਵਿੱਚੀ ਬਾਗ ਹਰਾ ਭਰਾ ਹੋ ਗਿਆ ਤੇ ਇਸ ਦੀ ਮਹਿਕ ਸਾਰੇ ਵਾਤਾਵਰਨ ਵਿੱਚ ਫੈਲ ਗਈ ਚਹਿਰ ਵਿੱਚ ਨਵੇਂ yogi ਦੀ ਚਰਚਾ ਸ਼ੁਰੂ ਹੋ ਗਈ ਰਾਜੇ ਦੇ ਕੰਨੀ ਵੀ ਕਰਾਮਾਤੀ yogi ਦੀ ਕਨਸੋ ਪਈ ਉਹਨੇ ਆਪਣੀਆਂ ਰਾਣੀਆਂ ਸਮੇਤ yogi ਪਾਸ ਜਾ ਕੇ ਬਰ ਮੰਗਣ ਦਾ ਫੈਸਲਾ ਕਰ ਲਿਆ ਸਲਵਾਨ ਰਾਣੀਆਂ ਸਮੇਤ ਧੂਣਾ ਤਪਦੇ yogi ਪਾਸ ਪੁੱਜ ਗਿਆ ਪੁਰਨੇ ਅੱਖੀਆਂ ਖੋਲ ਕੇ ਵੇਖਿਆ ਉਹਦੇ ਮਾਂ ਬਾਪ ਉਹਦੇ ਸਾਹਮਣੇ ਸਵਾਲੀ ਬਣੇ ਘਰੋਤੇ ਸਨ ਉਹਨੇ ਸਤਕਾਰ ਵਜੋਂ ਉੱਠ ਕੇ ਆਪਣੀ ਮਾਂ ਇਸ਼ਰਾਂ ਦੇ ਚਰਨ ਜਾ Schu ਹੈ ਉਹਦੀ ਛੂ ਪ੍ਰਾਪਤ ਕਰਕੇ ਇਛਰਾਂ ਬੋਲੀ ਬੇਪੁੱਤ ਜੋਗਿਆ ਤੂੰ ਤਾਂ ਮੇਰਾ ਪੁੱਤ ਪੂਰਨ ਲੱਗਦਾ ਹੈ ਕਹਿੰਦੇ ਹਨ ਆਪਣੇ ਪੁੱਤ ਪੂਰਨ ਦੀ ਛੂ ਪ੍ਰਾਪਤ ਕਰਦੇ ਹੀ ਇਛਰਾਂ ਦੀਆਂ ਅੱਖਾਂ ਵਿੱਚ ਮੁਰਜੋਤ ਪਰਤਾਈ ਅਤੇ ਉਹਦੀਆਂ ਛਾਤੀਆਂ ਵਿੱਚੋਂ ਮਮਤਾ ਦਾ ਦੁੱਧ ਛਲਕ ਪਿਆ ਪੂਰਨ ਦੇ ਮੁਖੜੇ ਤੇ ਅਨੂਠੇ ਜਮਾਲ ਸੀ ਸਲਵਾਨ ਸੋਨ ਹੋਇਆ ਕਰਤਾ ਸੀ ਉਸਦੇ ਬੁੱਲ ਫਰਕ ਰਹੇ ਸਨ ਪਰੰਤੂ ਬੋਲਾਂ ਦਾ ਰੂਪ ਨਹੀਂ ਸੀ ਧਾਰੇ ਲੂਣਾ ਨੇ ਬੜੀ ਅਧੀਨਗੀ ਨਾਲ ਬੇਨਤੀ ਕੀਤੀ ਜੋਗੀ ਜੀ ਸਾਡੇ ਤੇ ਦਇਆ ਕਰੋ ਰਾਜੇ ਨੂੰ ਇੱਕ ਪੁੱਤਰ ਦੀ ਦਾਤ ਬਖਸ਼ੋ ਪੁੱਤ ਤਾਂ ਰਾਜੇ ਦਾ ਹੈਗਾ ਹੋਰ ਪੁੱਤ ਦੀ ਕੀ ਲੋੜ ਐ ਜੋਗੀ ਬੁੱਲੀਆਂ ਚ ਮਸਕਰਾਇਆ ਜੋਗੀ ਜੀ ਪੁੱਤ ਮੇਰਾ ਹੈ ਨਹੀਂ ਹੈ ਸੀ ਪਰ ਕੋ ਕਰਮ ਕਰਕੇ ਇਸ ਦੁਨੀਆ ਚ ਨਹੀਂ ਰਿਹਾ ਐਨਾ ਆਖ ਰਾਜੇ ਦਾ ਗਲਾ ਭਾਰਾਇਆ ਲੂਣਾ ਦੇ ਸਬਰ ਦਾ ਪਿਆਲਾ ਵੀ ਛਲਕ ਪਿਆ ਉਹਦੀ ਅੱਖਾਂ ਚੋਂ ਪਛਤਾਵੇ ਦੇ ਹੰਝੂ ਵਹਿ ਤਰੇ ਜੋਗੀ ਦੇ ਮਸਤਕ ਦਾ ਤੇਜ ਹੀ ਐਨਾ ਸੀ ਕਿ ਉਸ ਨੇ ਆਪਣੇ ਜੁਰਮ ਦਾ ਇਕਬਾਲ ਕਰਦੇ ਆਖਿਆ ਜੋਗੀ ਜੀ ਕਸੂਰ ਤਾਂ ਮੇਰਾ ਹੀ ਹੈ ਮੇਰੇ ਪਾਸੋਂ ਪੂਰਨ ਦੇ ਹੁਸਨ ਦੀ ਝਾਲ ਝੱਲੀ ਨਹੀਂ ਸੀ ਗਈ ਮੈਂ ਡੋਲ ਗਈ ਸਾਂ ਉਹਦਾ ਕੋਈ ਕਸੂਰ ਨਹੀਂ ਸੀ ਮੈਂ ਹੀ ਉਸਤੇ ਝੂਠੀ ਤੋਮਤ ਲਾਈ ਸੀ ਇਹ ਸੰਦੇ ਸਾਰੇ ਸਲਵਾਨ ਨੇ ਬਿਆਨ ਵਿੱਚੋਂ ਤਲਵਾਰ ਧੂ ਲਈ ਤੇ ਲੋਣਾ ਦਾ ਗਾਟਾ ਲਾਉਣ ਲਈ ਬਾਹ ਉਲਾਰੀ ਪੂਰਨੇ ਫੁਰਤੀ ਨਾਲ ਰਾਜੇ ਦੀ ਬਾਹ ਫੜ ਲਈ ਤੇ ਆਖਿਆ ਇਹਨੂੰ ਖਿਮਾ ਕਰ ਦੇਵੋ ਤੁਹਾਡਾ ਪੁੱਤ ਜਿਉਂਦਾ ਹੈ ਮੈਂ ਹੀ ਹਾਂ ਤੁਹਾਡਾ ਪੁੱਤ ਪੂਰਨ ਬੈਰਾਗ ਦੇ ਹੰਝੂ ਵਹਿ ਤਰੇ ਇਛਰਾਂ ਲੂਣਾ ਤੇ ਸਲਵਾਨਪੁਰ ਨੂੰ ਚੁੰਮਦੇ ਚੁੰਦੇ ਬਿਸਮਾਦੀ ਅਵਸਥਾ ਵਿੱਚ ਪੁੱਜ ਗਏ ਉਹਨਾਂ ਨੇ ਪੂਰਨ ਨੂੰ ਆਪਣੇ ਮੈਲੀ ਚੱਲਣ ਲਈ ਆਖਿਆ ਪਰੰਤੂ ਪੂਰਨੇ ਉਹਨਾਂ ਨਾਲ ਜਾਣ ਤੋਂ ਸਾਫ਼ ਇਨਕਾਰ ਕਰ ਦਿੱਤਾ ਰਾਜਪਾਗ ਉਸ ਲਈ ਮਿੱਟੀ ਦੇ ਸਮਾਨ ਸੀ ਉਹ ਤਾਂ ਸਭ ਕੁਝ ਤੇ ਆ ਚੁੱਕਾ ਸੀ। ਉਹਨੇ ਭਿੱਖਿਆ ਦੇ ਖੱਪਰ ਵਿੱਚੋਂ ਚੌਲ ਦਾ ਇੱਕ ਦਾਣਾ ਚੁੱਕ ਕੇ ਲੂਣਾ ਦੀ ਹਥੇਲੀ ਤੇ ਰੱਖ ਕੇ ਆਖਿਆ, "ਮਾਤਾ, ਘਰ ਨੂੰ ਮੁੜ ਜਾਵੋ, ਤੁਹਾਡੀ ਕੁੱਖ ਵੀ ਇਸ ਬਾਗ-ਮਾਗ ਹਰੀ ਹੋਵੇਗੀ। ਤੁਹਾਡੀ ਝੋਲੀ ਵਿੱਚ ਪੂਰਨ ਖੇਡੇਗਾ ਜੋ ਇਸ ਰਾਜ ਦਾ ਬਾਦਸ਼ ਬਣੇਗਾ।" ਪੁੱਤ ਦੀ ਦਾਤ ਦੀ ਬਖਸ਼ਿਸ਼ ਕਰਕੇ ਪੂਰਨ ਰੋਕਦਿਆਂ ਰੋਕਦਿਆਂ ਅਗਾਹ ਤੁਰ ਗਿਆ। ਸਲਵਾਨ ਤੇ ਰਾਣੀਆਂ ਪਰੇ ਨੇਤਰਾਂ ਨਾਲ ਜਾਂਦੇ ਪੁੱਤ ਦੀ ਪਿੱਠ ਵੇਖਦੇ ਰਹੇ। ਸਮਾਪਾ ਕੇ ਲੂਣਾ ਦੀ ਕੁੱਖੋਂ ਪੁੱਤਰ ਨੇ ਜਨਮ ਲਿਆ ਜੋ ਰਾਜਾ ਰਸਾਲੂ ਦੇ ਨਾਮ ਨਾਲ ਪ੍ਰਸਿੱਧ ਹੋਇਆ ਜਿਸ ਦੀ ਬਹਾਦਰੀ ਦੀਆਂ ਅਨੇਕਾਂ ਕਹਾਣੀਆਂ ਪ੍ਰਚਲਿਤ ਹਨ ਏਸੀ ਆਪਣੀ ਅੱਜ ਦੀ ਕਹਾਣੀ ਕਹਾਣੀ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ ਬਹੁਤ ਬਹੁਤ ਧੰਨਵਾਦ